ਧਿਆਨ ਨਾਲ ਜਾਇਓ। ਤਾਂ ਹੀ ਕਿਹਾ, ਇਹ ਬੈੱਡ ਤੁਹਾਡੇ ਲਈ ਆ।
ਸਹੀ ਗੱਲ ਆ। ਜਿਹਦੇ ਕੋਲੇ ਪੈਸਾ ਹੈ ਨਾ, ਉਹਦੇ ਕੋਲੇ ਬੈੱਡਾਂ 'ਤੇ ਪੈਣ ਦਾ ਟਾਈਮ ਨਹੀਂ। ਜਿਹਦੇ ਕੋਲੇ ਬੈੱਡਾਂ ਵਾਸਤੇ ਟਾਈਮ ਆ, ਉਹਦੇ ਕੋਲੇ ਪੈਸਾ ਨਹੀਂ।
ਹੂੰ, ਇਹ ਗੱਲ ਤਾਂ ਵੈਸੇ ਸਹੀ ਹੈ ਤੁਹਾਡੀ।
ਸਰ ਦਾ ਫੋਨ ਅੱਧੀ ਰਾਤ ਨੂੰ। ਹੈਲੋ, ਹਾਂਜੀ ਸਰ। ਹੁਣ ਜੀ ਸਰ ਟਾਈਮ ਤਾਂ ਦੇਖ ਲਓ। ਮੈਂ ਤੁਹਾਡੀ ਗੱਲ ਸਮਝਦਾ ਸਰ, ਪਰ ਤੁਸੀਂ ਇਹ ਵੀ ਦੇਖੋ ਮੈਂ ਇਕੱਲਾ ਘਰੇ ਹਾਂ, ਮੇਰੇ ਘਰ ਵਾਲੀ ਇਕੱਲੀ ਆ, ਮੈਂ ਹੁਣ ਛੱਡ ਕੇ ਕਿਵੇਂ ਆ ਸਕਦਾ? ਮੈਂ ਮੰਨਦਾ ਜੀ ਜੋਬ ਆਪਣੀ 24 ਘੰਟਿਆਂ ਦੀ ਹੈ, ਪਰ ਫਿਰ ਵੀ ਮਾੜਾ ਮੋਟਾ ਤੁਸੀਂ ਜਾਂ ਤੁਸੀਂ ਮੈਨੂੰ ਪਹਿਲਾਂ ਦੱਸਣਾ ਸੀਗਾ ਜੀ, ਮੈਂ ਉੱਦਾਂ ਦੀ ਐਡਜਸਟਮੈਂਟ ਕਰ ਲੈਂਦਾ। ਚਲੋ ਠੀਕ ਆ ਸਰ, ਆਉਣਾ ਮੈਂ ਜੀ। ਚਲੋ ਠੀਕ ਆ ਸਰ, ਕੋਈ ਨਹੀਂ, ਜਲਦੀ ਆ ਰਿਹਾ ਜੀ, ਜਲਦੀ। ਠੀਕ ਹੈ ਜੀ।
ਕੀ ਹੋ ਗਿਆ? ਕਿਹਦਾ ਫੋਨ ਸੀ?
ਉਹ ਯਸ, ਸਰ ਦਾ ਫੋਨ ਆ ਗਿਆ ਸੀ।
ਕੀ ਕਹਿੰਦੇ?
ਕਹਿੰਦੇ ਹੁਣੇ ਆ, ਕੰਮ ਹੋ ਗਿਆ ਹੋਣਾ ਕੋਈ ਜ਼ਰੂਰੀ।
ਇੰਨੀ ਰਾਤ ਨੂੰ?
ਓਏ ਜੌਬ ਦਾ ਹੀ ਤਾਂ ਪੰਗਾ ਹੈ।
ਲੈ ਦੱਸ, ਤੇ ਮੈਂ ਇਕੱਲੀ ਕਿਵੇਂ ਰਹੂੰਗੀ?
ਕੋਈ ਗੱਲ ਨਹੀਂ, ਆਪਣਾ ਨੌਕਰ ਹੈਗਾ ਨਾ।
ਲੈ, ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ ਤੁਸੀਂ?
ਉਹ ਕਹਿਰ ਜਿਹੀਆਂ ਕਈ ਗੱਲਾਂ ਕਰਾਂ, ਹੁਣ ਪ੍ਰਾਈਵੇਟ ਜੌਬ ਦਾ ਮੈਂ ਕੀ ਕਰਾਂ? ਜੇ ਸਰਕਾਰੀ ਹੋਵੇ ਤਾਂ ਕਹਿ ਦਈਏ, ਪ੍ਰਾਈਵੇਟ ਜੌਬਾਂ ਦੇ ਆਹੀ ਪੰਗੇ ਆ।
ਤੁਹਾਨੂੰ ਕਿੰਨੇ ਵਾਰੀ ਕਿਹਾ ਮੈਂ, ਹੋਰ ਜੌਬ ਦੇਖ ਲਓ ਕੋਈ ਤੁਸੀਂ।
ਕੋਈ ਗੱਲ ਨਹੀਂ, ਮੈਂ ਦੇਖਦਾ ਹੁਣ, ਪਰ ਜਾਣਾ ਤਾਂ ਪੈਣਾ ਹੀ ਆ ਨਾ।
ਲੈ।
ਚੱਲ ਠੀਕ ਆ, ਧਿਆਨ ਰੱਖੀ ਤੂੰ। ਠੀਕ ਆ, ਜੇ ਕੋਈ ਜ਼ਰੂਰਤ ਪਈ ਤਾਂ ਮੈਨੂੰ ਫੋਨ ਮਾਰ ਦੀ, ਜਾਂ ਆਪਣਾ ਨੌਕਰ ਹੈਗਾ ਤੇ ਉਹਨੂੰ ਕਹਿ ਦੇ।
ਠੀਕ ਹੈ, ਜਾਓ। ਆ ਕਦੋਂ ਕੁ ਜਾਓਗੇ ਤੁਸੀਂ?
ਜੋ ਕੀ ਪਤਾ ਹੁਣ ਕਿੰਨਾ ਟਾਈਮ ਲੱਗਣਾ ਉੱਥੇ।
ਤੁਸੀਂ ਮਿਲੇ ਉਹਨਾਂ ਨੂੰ, ਅੱਧੀ ਰਾਤ ਨੂੰ ਉਠਾ ਦਿਓ ਤੇ ਭੇਜ ਦਿਓ।
ਓਏ ਆਹੀ ਪੰਗੇ ਹੁੰਦੇ ਆ, ਮੈਂ ਤੈਨੂੰ ਕਹੀ ਤਾਂ ਜਾਨਾ, ਪਰ ਚੱਲ ਕੋਈ ਨਾ, ਤੂੰ ਪੈ ਜਾ, ਤੂੰ ਪੈ।
ਮੈਂ ਤਾਂ ਸੌਂ ਹੀ ਜਾਊਂਗੀ।
ਓਏ ਪੈ ਜਾ ਤੂੰ, ਤੂੰ ਧਿਆਨ ਰੱਖਿਆ ਕਰ ਆਪਦਾ ਨਾਲ। ਚੱਲ ਠੀਕ ਹੈ, ਮੈਂ ਚੱਲਿਆ, ਚੰਗਾ, ਜੇ ਕੋਈ ਲੋੜ ਹੋਈ ਤਾਂ ਮੈਨੂੰ ਦੱਸ ਦੀ।
ਹੂੰ, ਠੀਕ ਆ।
ਕੀ ਯਾਰ।
ਆ ਬੂਟ ਪਾ ਜਾਓ, ਕਿਤੇ ਭੁੱਲ ਜਾਓ ਜਾਂਦੇ ਜਾਂਦੇ।
ਉਹ ਬੂਟ ਮੇਰੇ ਰੱਖੇ ਕਿੱਥੇ ਆ? ਜਰਾ ਮਾੜਾ ਜਿਹਾ ਉੱਠ ਕੇ ਦੇ ਮੈਨੂੰ ਬੂਟ।
ਪਤਾ ਹੀ ਸੀ ਮੈਨੂੰ, ਤੁਹਾਨੂੰ ਕੋਈ ਚੀਜ਼ ਨਹੀਂ ਲੱਭਦੀ ਹੁੰਦੀ। ਆਉਣੀ ਆ,
ਆ ਜਾ ਹੁਣ।
ਆਈ ਜਾਨੀ ਯਾਰ, ਇੱਕ ਤਾਂ ਅੱਧੀ ਰਾਤ ਉਠਾ ਕੇ ਰੱਖਤਾ।
ਮੇਰੀ ਗੱਲ ਸੁਣ, ਮੈਨੂੰ ਨਾ ਚਾਹ ਦਾ ਕੱਪ ਬਣਾ ਦੇ ਇੱਕ।
ਬਣਾ ਦਿੰਨੀ ਆ। ਤੁਹਾਡੇ ਨਾਲ ਸਾਰੇ ਸੁਰਜਨ ਨੂੰ ਕਹਿ ਦਿਓ ਵੀ ਰਾਤ ਨੂੰ ਨਾ ਤਕਲੀਫ ਦਿਆ ਕਰੇ ਸਾਨੂੰ।
ਉਹ ਯਾਰ ਕੰਮ ਹੈ, ਕਰਨਾ ਪੈਂਦਾ, ਫੇਰ ਹੀ 4 ਰੁਪਈਏ ਆਉਂਦੇ ਆ।
ਨਾਲੇ ਬੂਟ ਤੁਹਾਡੇ ਬਾਹਰ ਪਏ ਨੇ, ਮੈਂ ਪਹਿਲਾਂ ਚਾਹ ਬਣਾ ਕੇ ਦਿੰਨੀ ਆ।
ਤੂੰ ਚਾਹ ਬਣਾ, ਮੈਂ ਇੰਨੇ ਬੂਟ ਪਾਉਣਾ, ਠੀਕ ਹੈ?
ਠੀਕ ਆ।
ਥੋੜੀ ਵਧੀਆ ਹੀ ਬਣਾ ਦੀ,
ਹਾਂ, ਵਧੀਆ ਨੂੰ ਪੱਤੀ ਵੱਧ ਪਾ ਦਾਂ?
ਪੱਤੀ ਨਹੀਂ, ਥੋੜਾ ਮਿੱਠਾ ਵੱਧ ਪਾ ਦੀ।
ਨੀਂਦ ਤਾਂ ਫਿਰ ਵੀ ਨਹੀਂ ਆਉਣੀ।
ਆਹ ਰੌਲਾ ਕਾਹਦਾ ਪਾਈ ਜਾਂਦੇ ਥੱਲੇ? ਮੈਨੂੰ ਲੱਗਦਾ ਮਾਲਕ ਫੇਰ ਜਾਂਦਾ ਅੱਜ। ਹੈਂ, ਲੈ।
ਦੱਸੋ ਵੀ ਕੀ ਕਿਵੇਂ ਬਣੀ ਆ?
ਬਹੁਤ ਸਵਾਦ ਬਣੀ ਹੈ, ਤੇਰੇ ਵਰਗੀ ਹੈ ਜਮਾ।
ਠੀਕ ਆ।
ਮੇਰੇ ਤਾਂ ਨਾ ਪੰਗਾ ਹੀ ਹੈ, ਤੈਨੂੰ ਵੀ ਦੁਖੀ ਕਰ ਦਿੰਦਾ, ਆਪ ਤਾਂ ਹੋਣਾ ਹੀ ਹੋਣਾ।
ਨਾ।
ਕੀ ਹੋ ਗਿਆ ਮਾਲਕ?
ਉਹ ਕੁਛ ਨਹੀਂ, ਮੇਰੀ ਗੱਲ ਸੁਣ, ਧਿਆਨ ਰੱਖੀ ਚੰਗਾ ਘਰ ਦਾ।
ਠੀਕ ਹੈ ਜੀ।
ਮੈਂ ਥੋੜ੍ਹਾ ਜਿਹਾ ਤੈਨੂੰ ਪਤਾ ਡਿਊਟੀ ਕਰਕੇ ਜਾਣਾ ਪੈਂਦਾ।
ਠੀਕ ਹੈ ਜੀ, ਕੋਈ ਗੱਲ ਨਹੀਂ, ਧਿਆਨ ਰੱਖੂੰਗਾ।
ਠੀਕ ਹੈ? ਹਾਂ, ਮੈਂ ਤੇਰੇ ਸਿਰ ਤੇ ਛੱਡ ਕੇ ਚੱਲਿਆ ਮੈਂ, ਠੀਕ ਹੈ?
ਕੋਈ ਗੱਲ ਨਹੀਂ ਜੀ।
ਜੇ ਕੋਈ ਗੱਲਬਾਤ ਹੋਈ ਤਾਂ ਇਹਨੂੰ ਦੱਸ ਦੀ, ਠੀਕ ਹੈ?
ਕੋਈ ਨਾ, ਕੋਈ ਨਾ।
ਚਾਹ ਪੀ ਲੈ ਰਾਮੂ, ਜੇ ਪੀਣੀ ਆ।
ਨਹੀਂ ਜੀ ਨਹੀਂ, ਬਸ ਤੁਸੀਂ ਪੀਓ।
ਠੀਕ, ਪੀ ਲਾ।
ਨਹੀਂ ਨਹੀਂ, ਮੈਂ ਬਸ ਠੀਕ ਹੈ ਜੀ।
ਚੱਲ ਠੀਕ ਹੈ ਫਿਰ, ਮੈਂ ਚੱਲਦਾ ਨਾ, ਮੈਨੂੰ ਟਾਈਮ ਹੋਇਆ ਪਿਆ। ਕਾਹਲੀ ਹੈ, ਚਾਹ ਵੀ ਨਹੀਂ ਪੀਤੀ ਜਾਂਦੀ।
ਧਿਆਨ ਨਾਲ ਜਾਇਓ। ਚਾਹ ਪੀਓਗੇ?
ਨਹੀਂ।
ਕਿਵੇਂ ਬਣੀ ਆ?
ਬਿਲਕੁਲ ਤੁਹਾਡੇ ਵਰਗੀ।
ਪਤਾ ਹੈ ਮੈਨੂੰ।
ਫਿਰ ਇਹ ਵੀ ਪਤਾ ਵੀ ਹੁਣ ਮਾਲਕ ਵੀ ਮੈਂ ਆ।
ਇਸ ਘਰ ਦੇ ਮਾਲਕ ਵੀ ਤੁਸੀਂ ਹੋ।
ਫਰਸ਼ 'ਤੇ ਬਹੁਤ ਟਾਈਮ ਪੈ ਲਿਆ ਹੁਣ।
ਫਿਰ?
ਅੱਛਾ, ਮੈਂ ਵੀ ਬੈੱਡਾਂ 'ਤੇ ਪੈਣਾ।
ਹੂੰ।
ਹਾਂ ਕੀ? ਅੱਛਾ,
ਇਹ ਤਾਂ ਇਹਨਾਂ ਦਾ ਹਿਸਾਬ ਕਿਤਾਬ ਹੈ।
ਸਭ ਕੁਝ ਪੈਸਾ ਧੇਲਾ ਕੱਲੀ ਕੱਲੀ ਚੀਜ਼ ਇਹਤੇ ਚੜ੍ਹਦੇ ਹੈ। ਇੰਨਾ ਜ਼ਿਆਦਾ ਪੈਸਾ ਹੈ।
ਤੇ ਹੋਰ ਹੁਣ
ਜੇ ਮੇਰਾ ਹੋ ਜੇ ਸਾਰਾ ਕੁਝ ਇਹ,
ਐ ਕਿਵੇਂ ਹੋ ਜੂ? ਜਿੰਨਾ ਟਾਈਮ ਉਹ ਜਿੰਦਾ ਨਾ, ਓਨਾ ਟਾਈਮ ਨਹੀਂ ਹੋ ਸਕਦਾ।
ਜਿਵੇਂ ਤੂੰ ਹੋ ਗਈ ਮੇਰੀ, ਪੈਸਾ ਵੀ ਉਵੇਂ ਮੇਰਾ ਹੋ ਜੇ।
ਇਹ ਤਾਂ ਹੈ, ਪਰ ਕਿਹਾ ਤਾਂ ਹੈ, ਸਾਰਾ ਪੈਸਾ ਇਹ ਉਹਦਾ ਹੀ ਆ, ਮੇਰਾ ਇਹ 'ਚ ਕੁਛ ਨਹੀਂ ਹੈਗਾ।
ਤੇਰਾ ਵੀ ਹੋ ਸਕਦਾ ਤੂੰ ਚਾਹੇ ਤਾਂ।
ਮੇਰਾ? ਪਰ ਉਹ ਕਿਵੇਂ?
ਉਹ ਵੀ ਦੱਸੋ, ਤੂੰ ਛੱਡ ਫਿਲਹਾਲ, ਗੱਲਾਂ ਹੋਰ ਕਰਦੇ ਹਾਂ।
ਹੂੰ ਹੂੰ ਇਹਨਾਂ ਕੋਲ ਤਾਂ ਮੇਰੇ ਲਈ ਟਾਈਮ ਹੀ ਨਹੀਂ ਹੈਗਾ। ਇਹਨਾਂ ਤਾਂ ਜਦੋਂ ਜੀ ਕਰਦਾ ਆਪਦੀ ਕਿੱਟ ਜੀ ਚੱਕਦੇ ਨੇ ਤੇ ਜੌਬ ਤੇ ਚੱਲ ਜਾਂਦੇ ਨੇ, ਨਾ ਦਿਨ ਦੇਖਣ ਨਾ ਰਾਤ ਦੇਖਣ। ਤਾਂ ਹੀ ਕਿਹਾ ਇਹ ਬੈੱਡ ਤੁਹਾਡੇ ਲਈ ਆ।
ਸਹੀ ਗੱਲ ਆ। ਜਿਹਦੇ ਕੋਲੇ ਪੈਸਾ ਹੈ ਨਾ, ਉਹਦੇ ਕੋਲੇ ਬੈੱਡਾਂ ਤੇ ਪੈਣ ਦਾ ਟਾਈਮ ਨਹੀਂ। ਜਿਹਦੇ ਕੋਲੇ ਬੈੱਡਾਂ ਵਾਸਤੇ ਟਾਈਮ ਆ, ਉਹਦੇ ਕੋਲੇ ਪੈਸਾ ਨਹੀਂ।
ਇਹ ਗੱਲ ਤਾਂ ਵੈਸੇ ਸਹੀ ਹੈ ਤੁਹਾਡੀ। ਨਾਲੇ ਯਾਰ ਕਿਹਦਾ ਜੀ ਕਰਦਾ ਵੀ ਘਰ ਦੇ ਨੌਕਰ ਨਾਲ ਗੱਲ ਕਰੋ, ਜਦੋਂ ਬੰਦਾ ਹੀ ਨਾ ਚੱਜਦਾ ਹੋਵੇ।
ਨੌਕਰ ਨਹੀਂ ਬੰਦੇ ਹੁੰਦੇ।
ਨੌਕਰ ਬੰਦੇ ਤਾਂ ਹੁੰਦੇ ਆ, ਪਰ ਜਿਨ੍ਹਾਂ ਨਾਲ ਵਿਆਹ ਹੋਇਆ ਉਹਦੀ ਗੱਲ ਕਰਦੀ ਆ ਮੈਂ।
ਵਿਆਹ ਨੌਕਰ ਨਾ ਕਰਾ ਲਾ ਫਿਰ।
ਅੱਛਾ, ਤੇ ਫਿਰ ਜਿਹੜੇ ਬੈੱਡ ਨੇ ਇਹ ਕਿਵੇਂ ਮਿਲਦੇ?
ਇਹ ਤਾਂ ਹੁਣ ਵੀ ਆਪਣੀ ਨੇ,
ਤੇ ਜੇ ਉਹਦੇ ਨਾਲ ਵਿਆਹ ਕਰਾਇਆ ਤਾਂ ਆਪਣੇ ਨੇ।
ਹੁਣ ਹੋ ਸਕਦੇ ਨੇ ਆਪਣੇ।
ਜਿੰਨਾ ਟਾਈਮ ਮੇਰਾ ਘਰ ਵਾਲਾ ਜਿਉਂਦਾ ਨਾ, ਓਨਾ ਟਾਈਮ ਇਹ ਕੁਝ ਵੀ ਨਹੀਂ ਆਪਣਾ ਹੋ ਸਕਦਾ।
ਫੇਰ ਹੁਣ ਕੀ ਕਰੀਏ?
ਚੁੱਪ 'ਚ ਹੀ ਫਾਇਦਾ ਹੈ।
ਹੋਏ ਹੁਣ ਹੱਸ ਕੇ ਸਾਰੀ ਜਾਏਂਗੀ ਕੋਈ ਕੁਛ ਖਵਾਏਂਗੀ ਵੀ?
ਕੀ ਖਾਣਾ ਦੱਸੋ, ਮੈਂ ਉਹੀ ਬਣਾ ਦੂੰਗੀ।
ਜਿਹੜਾ ਕੁਛ ਤੈਨੂੰ ਚੰਗਾ ਲੱਗਦਾ।
ਚੱਲ ਠੀਕ ਆ, ਮੈਂ ਬਣਾ ਕੇ ਲਿਆਉਂਦੀ ਆ।
ਠੀਕ।
ਬਸ 5 ਮਿੰਟ ਵੇਟ ਕਰਿਓ ਚੰਗਾ, ਮੈਂ ਲੈ ਕੇ ਆਉਂਦੀ ਆ।
ਠੀਕ ਹੈ।
ਤੁਸੀਂ ਕਿੱਧਰ?
ਓ ਯਾਰ ਮੇਰਾ ਇੱਥੇ ਇਕੱਲੇ ਦਾ ਦਿਲ ਨਹੀਂ ਲੱਗਣਾ, ਮੈਂ ਤੇਰੇ ਨਾਲ ਹੀ ਚੱਲੂ।
ਲੈ ਦੱਸ, ਕੁਛ ਨਹੀਂ ਹੁੰਦਾ, ਮੈਂ 5 ਮਿੰਟ।
ਆ ਗਿਆ। ਆ ਨਹੀਂ ਯਾਰ, ਮੈਂ ਇੱਥੋਂ ਨਹੀਂ ਰਹਿ ਜਾਣਾ ਇਕੱਲੇ।
ਮੈਂ ਤੁਹਾਨੂੰ ਕਹੀ ਤਾਂ ਜਾਂਦੀ ਸੀ ਤੁਸੀਂ ਬਹਿ ਜਾਓ, ਮੈਂ ਆਪੇ ਬਣਾ ਦੂੰਗੀ।
ਓ ਯਾਰ ਮੈਂ ਉੱਥੇ ਇਕੱਲਾ ਬੈਠ ਕੇ ਕੀ ਕਰੂੰ?
ਕਿਉਂ?
ਮੈਂ ਇੱਥੋਂ ਨਹੀਂ ਬੈਠਿਆ ਨਾ ਇਕੱਲੇ ਤੋਂ।
ਲੈ ਦੱਸ, ਲੈ ਚੱਲ ਠੀਕ ਹੈ, ਫਿਰ ਮੈਂ ਰੋਟੀ ਤਾਂ ਬਣਾਵਾਂ।
ਬਸ ਐ ਮੈਂ ਤੁਹਾਨੂੰ ਦੇਖੀ ਜਾਊਂ ਉੱਥੇ ਖੜਾ।
ਵੈਸੇ ਵੀ ਮੈਂ ਸਾਰਾ ਦਿਨ ਘਰੇ ਹੀ ਹੁੰਨੀ ਆ, ਉਦੋਂ ਵੀ ਤਾਂ ਤੁਸੀਂ ਮੈਨੂੰ ਦੇਖਦੇ ਹੀ ਹੋ।
ਉਦੋਂ ਤੂੰ ਮੇਰੀ ਨਿਗਾਹ 'ਚ ਨਹੀਂ ਨਾ ਹੁੰਦੀ, ਉਦੋਂ ਕਿਸੇ ਹੋਰ ਦੀ 'ਚ ਹੁੰਦੀ।
ਲੈ ਦੱਸ, ਅੱਖਾਂ ਤਾਂ ਤੁਹਾਡੀਆਂ ਨੇ, ਤੁਸੀਂ ਆਪਦੀ ਨਜ਼ਰ ਨਾਲ ਦੇਖਣਾ, ਉਹਨਾਂ ਨੇ ਆਪਦੀ ਨਜ਼ਰ ਨਾਲ ਦੇਖਣਾ।
ਮੈਂ ਉਦੋਂ ਆਹ ਨਿਗਾਹ ਨਾਲ ਨਹੀਂ ਦੇਖ ਸਕਦਾ, ਅੱਖਾਂ 'ਚ ਹੈ ਉਹੀ ਨਹੀਂ।
ਉਹ ਕੀ ਤੁਹਾਨੂੰ ਹਰ ਟਾਈਮ ਦੇਖਦੇ ਨੇ?
ਯਾਰ ਮੈਂ ਨਹੀਂ ਦੇਖ ਸਕਦਾ ਉਦੋਂ, ਮੈਨੂੰ ਪਤਾ।
ਡਰ ਬਹੁਤ ਵੱਡੀ ਚੀਜ਼ ਹੈ ਹਨਾ।
ਸੱਚੀ ਗੱਲ ਆ। ਪਰ ਜੇ ਤੂੰ ਨਾਲ ਆ ਫੇਰ ਨਹੀਂ।
ਲੈ ਮੈਂ ਤਾਂ ਹਮੇਸ਼ਾ ਹੀ ਨਾਲ ਆ, ਮੈਂ ਕਦੋਂ ਪਰੇ ਹੋਈ ਆ ਹੈ?
ਰੋਟੀ ਬਣਾ ਲਾਂ?
ਨਹੀਂ ਜੀ ਨਹੀਂ ਕਰਦਾ,
ਇੱਥੇ ਖੜ ਕੇ ਦੇਖਣਾ?
ਬਸ ਸਹੀ ਰੱਜ ਜਾਂਗੇ।
ਚੱਲ ਠੀਕ ਹੈ, ਦੇਖੀ ਜਾਓ ਫਿਰ। ਇੱਕ ਗੱਲ ਦੱਸੋ, ਸਪੋਜ਼ ਕਰੋ ਜੇ ਮੇਰਾ ਘਰ ਉੱਤੇ ਆ ਜਾਏ ਫਿਰ?
ਇੰਨਾ ਲੰਬਾ ਨਹੀਂ ਸੋਚਦਾ ਮੈਂ, ਮੈਂ ਤਾਂ ਹੁਣ ਹੁਣ ਦਾ ਦੇਖਦਾ।
ਨਾ ਬਈ, ਤੁਹਾਨੂੰ ਨਹੀਂ ਡਰ ਲੱਗਦਾ ਤਾਂ ਨਾ ਲੱਗੇ, ਪਰ ਮੈਨੂੰ ਸੱਚੀ ਬਹੁਤ ਡਰ ਲੱਗਦਾ।
ਨਹੀਂ ਲੱਗਦਾ ਯਾਰ ਡਰ, ਕੁਛ ਨਹੀਂ ਹੋਣ ਲੱਗਿਆ।
ਨਾਲੇ ਜੁੱਲੀ ਬਿਸਤਰਾ ਉਹਨੇ ਮੇਰਾ ਚੱਕਣਾ, ਨਾਲੇ ਚੱਕਣਾ ਤੁਹਾਡਾ।
ਹੋਰ ਕੀ ਚਾਹੀਦਾ, ਦੋਨੇ ਬਾਹਰ ਘਰੋਂ।
ਲੈ ਤੇ ਆਹ ਜਿਹੜੇ ਐਡੇ ਮਹਿਲ ਵਾਲੇ ਸੁਪਨੇ ਦੇਖੇ ਹੋਏ ਨੇ, ਇਹ ਇਹਨਾਂ ਦਾ ਕੀ?
ਯਾਰ ਕਿਉਂ ਟੈਨਸ਼ਨ ਲੈਤੀ ਹੈ, ਕੁਛ ਨਹੀਂ ਹੋਣ ਲੱਗਿਆ, ਐਂ ਹੋ ਜੂ ਕੁਛ। ਨਾਲ ਅੱਗੇ ਕਿਹੜਾ ਉਹ ਮੁੜਿਆ ਪਹਿਲਾਂ ਵੀ ਹੁਣੀ ਮੁੜਿਆ 10 ਮਿੰਟਾਂ 'ਚ।
ਤੁਸੀਂ ਦੂਰ ਦੀ ਨਹੀਂ ਸੋਚ ਰਹੇ, ਪਰ ਮੈਂ ਬਹੁਤ ਦੂਰ ਦੀ ਸੋਚਦੀ ਹਾਂ।
ਆ ਜੂ ਕੀ ਲੱਗਦਾ ਹੁਣ?
ਐਂ ਕਹਿ ਕੇ ਮੈਨੂੰ ਡਰਾਓ ਨਾ।
ਨਹੀਂ ਆਉਂਦਾ, ਪਹਿਲਾਂ ਆਇਆ ਕਦੇ ਮੁੜ ਕੇ?
ਵੈਸੇ ਪਹਿਲਾਂ ਤਾਂ ਨਹੀਂ ਆਇਆ, ਚੱਲ ਐਵੇਂ ਮੈਨੂੰ ਲੱਗੀ ਜਾਂਦਾ। ਨਹੀਂ ਖਾਣੀ ਰੋਟੀ?
ਉਹ ਖਾਣੀ ਆ ਤੇਰੇ ਹੱਥ ਦੀ ਖਾਣੀ।
ਚੱਲ ਠੀਕ ਹੈ ਫਿਰ, ਤੁਸੀਂ ਬੈਠੋ ਤਾਂ ਸਹੀ ਜਾ ਕੇ, ਮੈਂ ਬਣਾਉਣੀ ਆ।
ਚੱਲ ਆ ਜਾ, ਅੱਜ ਖਾਣੀ ਤੇਰੇ ਹੱਥ ਦੀਆਂ ਪੱਕੀਆਂ ਨੇ, ਤੇਰੇ ਹੱਥੋਂ ਹੀ ਖਾਣੀ ਆ ਜਾ।
ਚੱਲ ਠੀਕ ਹੈ, ਬੈਠੋ ਤੁਸੀਂ, ਰੋਟੀ ਤਾਂ ਬਣਾ ਲਾ ਹੁਣ। ਲੈ ਖਾ ਲਓ ਰੋਟੀ।
ਲੈ, ਆਪ ਹੀ ਖਾਊਂ ਮੈਂ
ਹੋਰ
ਫਿਰ ਤਾਂ ਕੀ ਫਾਇਦਾ ਹੋਇਆ। ਹਾਂ ਪਤਾ ਮੈਂ ਰੋਜ਼ ਹੀ ਖਾਂਦਾ ਯਾਰ।
ਲੈ ਚੱਲ ਮੈਂ ਖਵਾ ਦਿੰਦੀ ਆ ਹੁਣ, ਠੀਕ ਹੈ?
ਸੱਚੀ ਯਾਰ ਜ਼ਿੰਦਗੀ ਤਾਂ ਆਹ, ਜੇ ਹਰ ਰੋਜ਼ ਤੂੰ ਖਵਾਵੇਂ
ਹਰ ਰੋਜ਼ ਨਹੀਂ ਖਵਾਈ ਜਾਣੀ ਮੇਰੇ ਤੋਂ,
ਸਭ ਕੁਛ ਹੋ ਸਕਦਾ ਜੇ ਕਰਨਾ ਹੋਵੇ ਤਾਂ।
ਐਦਾਂ ਦਾ ਕੁਛ ਨਹੀਂ ਹੁੰਦਾ। ਹੁਣ ਮੈਂ ਰੋਟੀ ਖਵਾ ਰਹੀ ਹਾਂ, ਤੁਸੀਂ ਖਾ ਲਓ।
ਕੱਲ੍ਹ ਨੂੰ ਵੀ ਖਾਣੀ ਹੈ ਤੇਰੇ ਹੱਥ।
ਕਿਉਂ, ਤੁਹਾਨੂੰ ਕੀ ਪਤਾ ਵੀ ਮੇਰਾ ਘਰ ਵਾਲਾ ਕੱਲ੍ਹ ਨੂੰ ਜਾਊਗਾ ਕਿ ਨਹੀਂ?
ਉਹ ਤਾਂ ਤੂੰ ਸਭ ਕੁਝ ਕਰ ਸਕਦੀ ਹੈ, ਉਹਦੇ ਹੁੰਦੇ ਵੀ ਖਵਾ ਸਕਦੀ ਹੈ ਯਾਰ।
ਮੈਨੂੰ ਤਾਂ ਅੱਜ ਦਾ ਵੀ ਨਹੀਂ ਪਤਾ ਸੀ ਵੀ ਉਹਨੇ ਜਾਣਾਗਾ। ਉਹ ਤਾਂ ਸੁੱਤਾ ਪਿਆ ਸੀ, ਉਹਦੇ ਸਰ ਦਾ ਫੋਨ ਆ ਗਿਆ, ਉਹ ਤਾਂ ਤਾਂ ਚੱਲ ਗਿਆ।
ਉਹ ਰੱਬ ਜਿਹੜਾ ਕੁਛ ਕਰਦਾ ਨਾ ਚੰਗਾ ਹੀ ਕਰਦਾ,
ਪਰ ਤੇਰੀ ਨਿਗਾਹ ਮੇਰੇ ਤੇ ਹੀ ਰਹਿੰਦੀ ਹੈ। ਲੈ
ਹੋਰ ਕੰਮ ਹੀ ਨਹੀਂ ਮੈਨੂੰ ਕੋਈ।
ਨਹੀਂ, ਉੱਪਰ ਤੂੰ ਤਾਂ ਸੁੱਤਾ ਪਿਆ ਸੀ, ਤੈਨੂੰ ਬੜਾ ਪਤਾ ਲੱਗਿਆ ਹੈ ਵੀ ਅਸੀਂ ਜਾਗ ਗਏ।
ਉਹ ਯਾਰ ਦਿਲੋਂ ਆ,
ਮੈਨੂੰ ਲੱਗਦਾ ਤੂੰ ਸੌਂਦਾ ਹੀ ਨਹੀਂ, ਸਾਰਾ ਦਿਨ ਮੇਰੇ ਖਿਆਲਾਂ 'ਚ ਹੀ ਖੋਇਆ ਰਹਿੰਦਾ।
ਨੀਂਦ ਆਉਂਦੀ ਨਹੀਂ,
ਆਉਣੀ ਵੀ ਕਿਉਂ ਆ, ਐਂ ਕਰ ਕੋਈ ਗੋਲੀ ਲੈ ਕੇ ਸੌਂ ਜਾ ਕਰ।
ਕੁਛ ਨਹੀਂ ਕੰਮ ਕਰਦਾ ਯਾਰ। ਜਿਹੜੀ ਆਹ ਗੋਲੀ ਚੱਲ ਗਈ ਨਾ,
ਇਹਦਾ ਤਾਂ ਆਪਰੇਸ਼ਨ ਵੀ ਨਹੀਂ ਹੁੰਦਾ ਫਿਰ।
ਕੋਈ ਹੱਲ ਨਹੀਂ ਹੁੰਦਾ। ਸੱਚੀ ਯਾਰ ਜੇ ਐਂ ਰਹੇ ਤੂੰ ਸਾਰੀ ਉਮਰ ਮੇਰੇ ਨਾਲ।
ਆਈ ਕਿਵੇਂ ਰਹਿ ਲੂੰਗੀ ਮੈਂ?
ਯਾਰ ਲੈ ਜਿਵੇਂ ਲੋਕ ਰਹੀ ਜਾਂਦੇ ਨੇ
ਲੋਕ ਰਹਿੰਦੇ ਹੋਣਗੇ, ਤੈਨੂੰ ਪਤਾ ਨਾ ਉਹਦਾ ਸੁਭਾਅ ਕਿੰਨਾ ਗਰਮ ਆ। ਕਦੇ ਕਦੇ ਤਾਂ ਸੱਚੀ ਮੈਨੂੰ ਆਪ ਨੂੰ ਡਰ ਲੱਗਣ ਲੱਗ ਜਾਂਦਾ।
ਯਾਰ, ਕਮਾਲ ਆ, ਇੱਥੇ ਲਿਆ ਕੇ ਮੈਨੂੰ ਹੁਣ ਤੈਨੂੰ ਡਰ ਲੱਗਣ ਲੱਗ ਗਿਆ।
ਡਰ ਤਾਂ ਬੰਦੇ ਨੂੰ ਲੱਗਦਾ ਹੀ ਆ।
ਮੈਨੂੰ ਤਾਂ ਲੱਗਦਾ ਨਹੀਂ ਯਾਰ।
ਚੱਲ।
ਕਿੰਨਾ ਸਕੂਨ ਆ ਯਾਰ ਨਾ।
ਹਾਂ, ਅੱਜ ਤਾਂ ਠੰਡੀ ਠੰਡੀ ਹਵਾ ਵੀ ਚੱਲ ਰਹੀ ਆ।
ਹੈਂ,
ਬਹੁਤ ਸੋਹਣਾ ਮੌਸਮ ਆ ਨਾ ਅੱਜ।
ਸੋਹਣਾ ਨਹੀਂ ਮੌਸਮ ਨਾ, ਬੇਈਮਾਨ ਅੱਜ।
ਬੇਈਮਾਨ ਹੋ ਕਿਵੇਂ?
ਲੈ ਤੈਨੂੰ ਦੱਸਣਾ ਪਊ ਹੁਣ, ਬੇਈਮਾਨ ਆ ਮੌਸਮ ਸੱਚੀ
ਨਹੀਂ, ਕਿਧਰੇ ਨਹੀਂ ਬੇਈਮਾਨ ਹੈਗਾ, ਐਵੇਂ ਲੱਗੀ ਜਾਂਦਾ।
ਹੈਗਾ। ਨਹੀਂ ਯਾਰ,
ਅੱਜ ਤਾਂ ਸੱਚੀ ਮੌਸਮ ਬਹੁਤ ਸੋਹਣਾ। ਦੇਖੀ ਲਾਈਟਾਂ ਚੱਲਦੀਆਂ ਕਿੰਨੀਆਂ ਸੋਹਣੀਆਂ ਲੱਗ ਰਹੀਆਂ ਨੇ ਨਾ।
ਤੈਨੂੰ ਸੋਹਣੀਆਂ ਲੱਗਦੀਆਂ, ਮੈਨੂੰ ਤਾਂ ਨਹੀਂ ਉਹ ਲੱਗਦੀਆਂ।
ਹਾਂ, ਚੱਲ ਫਿਰ ਐ
ਮੈਨੂੰ ਤਾਂ ਆਹੀ ਬੱਲਬ ਚੱਲਦਾ ਸੋਹਣਾ ਲੱਗਦਾ ਇਕੱਲਾ।
ਜੇ ਉਹ ਸੋਹਣੀਆਂ ਨਹੀਂ ਨਾ ਲੱਗਦੀਆਂ, ਡਲਾ ਮਾਰੇ ਤਾਂ।
ਚੱਲੀਏ ਹੁਣ ਆਪਾਂ?
ਹਾਂ,
ਹੈਂ, ਚਲੋ। ਮਾਲਕ, ਮੇਰੀ ਕੋਈ ਗਲਤੀ? ਮੇਰੀ
ਮੇਰੇ ਤੋਂ ਗਲਤੀ ਹੋ ਗਈ, ਗਲਤੀ ਹੋ ਗਈ ਮੇਰੇ ਤੋਂ, ਮਾਫ ਕਰ ਦਿਓ।
ਮੇਰੀ ਅੱਖਾਂ ਤੋਂ ਦੂਰ ਹੋ ਜਾ ਤੂੰ, ਅੱਖਾਂ ਤੋਂ ਦੂਰ ਹੋ ਜਾ।
ਸੱਚੀ ਗਲਤੀ ਹੋ ਗਈ।
ਮੈਂ ਤੈਨੂੰ ਕਹਤਾ ਮੇਰੇ ਘਰੋਂ ਨਿਕਲ ਜਾ।
ਪਰ ਮੈਂ ਕਿੱਥੇ ਜਾਊਂਗੀ?
ਨੇਹਾ, ਘਰੇ ਵਗ ਜਾ ਉਹਦੇ।
ਨਹੀਂ ਨਹੀਂ, ਮੈਨੂੰ ਤਾਂ ਮੇਰੀ ਮੰਮੀ ਨੇ ਵੀ ਨਹੀਂ ਮਾਫ ਕਰਨਾ ਹੈਗਾ।
ਅੱਛਾ, ਤੇ ਫਿਰ ਮੈਂ ਤੈਨੂੰ ਇੱਥੇ ਰੱਖਾਂ? ਮੈਂ ਤੇਰੇ ਤੇ ਕਿੰਨਾ ਵਿਸ਼ਵਾਸ ਕੀਤਾ, ਤੈਨੂੰ ਕਾਹਦੀ ਘਾਟ ਰਹਿਣ ਦਿੱਤੀ ਹੈ, ਮੈਨੂੰ ਇਹ ਦੱਸ।
ਕੋਈ ਕਮੀ ਰਹਿ ਗਈ ਮੇਰੇ 'ਚ? ਤੂੰ ਆਹ ਕੁਛ ਕਰਨ ਤੇ ਉਤਰਿਆ ਹੀ। ਉਹ ਮੇਰੀ ਬੇਇੱਜ਼ਤੀ ਕਰਾਤੀ ਤੂੰ, ਮੈਨੂੰ ਕੱਖਾਂ ਕਾਨੇ ਜੋਗਰਾ ਨਹੀਂ ਛੱਡਿਆ। ਤੇਰੀ ਵਜ੍ਹਾ ਕਾਰਨ ਮੇਰੀ ਇੱਜ਼ਤ ਭੋਰਾ ਨਹੀਂ ਰਹੀ। ਉਹ ਤੂੰ ਇੱਕ ਨੌਕਰ ਨਾਲ ਮੇਰੀ ਇੱਜ਼ਤ ਕੀ ਰਹਿ ਗਈ? ਤੈਨੂੰ ਇਹ ਕਰਨ ਤੋਂ ਪਹਿਲਾਂ ਸ਼ਰਮ ਆਉਣੀ ਚਾਹੀਦੀ ਸੀ। ਕਾਹਦੀ ਘਾਟ ਰੱਖੀ ਆ ਮੈਂ ਤੈਨੂੰ? ਕਾਹਦੀ ਕਮੀ ਰੱਖੀ ਆ? ਮੇਰੇ 'ਚ ਕੀ ਕਮੀ ਪੈ ਗਈ ਜੋ ਤੈਨੂੰ ਇੱਕ ਨੌਕਰ ਨਾਲ ਰਹਿਣਾ ਪੈ ਗਿਆ? ਓਏ ਸ਼ਰਮ ਤਾਂ ਕਰ ਲੈਂਦੀ, ਮੈਂ ਤੇਰੇ ਤੇ ਕਿੱਡਾ ਵਿਸ਼ਵਾਸ ਕਰਦਾ ਸੀ। ਰੱਬ ਦਾ ਰੂਪ ਹੁੰਦੀ ਹੈ ਇੱਕ ਘਰ ਵਾਲੀ, ਤੇ ਤੂੰ ਮੇਰੇ ਵਿਸ਼ਵਾਸ ਕੁਛ ਕਰਦੀ ਆ?
ਹੋ ਗਈ ਗਲਤੀ, ਮਾਫ ਕਰ ਦਿਓ।
ਇਹ ਗਲਤੀਆਂ ਮਾਫ ਵਾਲੀਆਂ ਨਹੀਂ ਹੁੰਦੀਆਂ।
ਅੱਗੇ ਤੋਂ ਨਹੀਂ ਕਰਦੀ ਪੱਕਾ।
ਇਹ ਗਲਤੀਆਂ ਮਾਫ ਵਾਲੀਆਂ ਹੁੰਦੀਆਂ ਹੀ ਨਹੀਂ। ਬਸ ਮੈਂ ਤੈਨੂੰ ਇੱਕੋ ਗੱਲ ਕਹਿਣਾ, ਮੇਰੀਆਂ ਅੱਖਾਂ ਤੋਂ ਦੂਰ ਹੋ ਜਾ।
ਨਹੀਂ ਨਹੀਂ, ਇੱਕ ਮੌਕਾ ਦੇ ਦਿਓ।
ਮੇਰੀਆਂ ਅੱਖਾਂ ਤੋਂ ਦੂਰ ਹੋ ਜਾ, ਮੈਂ ਤੈਨੂੰ ਕਹਿ ਤਾਂ ਨਹੀਂ ਮੈਂ ਚਲੇ ਜਾਣਾ।
ਮੈਂ ਕਿੱਥੇ ਜਾਊਂਗੀ?
ਨਹੀਂ ਜਾਣਾ ਤੂੰ, ਪਰ ਮੈਂ ਤੇਰੇ ਕੋਲੇ ਨਹੀਂ ਰਹਿ ਸਕਦਾ ਇਹੋ ਜਿਹੀ ਜਨਾਨੀ ਕੋਲੇ।
ਨਹੀਂ, ਮੈਂ ਜਾਣੀ ਆ।
ਮੈਂ ਚੱਲ ਜਾ ਫਿਰ?
ਨਹੀਂ ਨਹੀਂ, ਐਂ ਕਾਹਤੋਂ ਕਰਦੇ ਹੋ? ਇੱਕ ਵਾਰ ਮਾਫ ਕਰ ਦਿਓ ਨਾ ਤੁਸੀਂ ਮੈਨੂੰ। ਨਹੀਂ ਚੰਗਾ, ਇੱਕ ਵਾਰੀ ਮਾਫ ਕਰ ਦਿਓ ਪਲੀਜ਼, ਇੱਕ ਵਾਰੀ ਮਾਫ ਕਰ ਦਿਓ।
ਮਾਫ ਕਰਦਾ ਮੈਂ ਤੈਨੂੰ?
ਹਾਂ।
ਚੱਲ ਠੀਕ ਹੈ ਫਿਰ, ਕਰਦਾ ਮਾਫ। ਬਸ ਮੇਰੇ ਘਰੋਂ ਨਿਕਲ ਜਾ।
ਨਾ।